ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਨੇ ਬੱਦਲਬਾਈ ਦੇ, ਧੁੰਦ, ਮੀਂਹ ਦੇ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਸਨ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਲਗਾਤਾਰ ਬਦਲ ਰਿਹਾ ਸੀ। ਲਗਾਤਾਰ ਠੰਡ ਦੇ ਹਾਲਾਤ ਅਤੇ ਜੋ ਸਨ ਉਹ ਗਰਮੀ ਵਿੱਚ ਬਦਲ ਚੁੱਕੇ ਸਨ। ਕਾਫੀ ਜ਼ਿਆਦਾ ਗਰਮੀ ਲਗਾਤਾਰ ਪੰਜਾਬ ਦੇ ਵਿੱਚ ਪੈ ਰਹੀ ਸੀ ਅਤੇ ਜਿਸ ਦੇ ਕਾਰਨ ਹੁਣ ਪੱਛਮੀ ਸਿਸਟਮਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਸੀ। ਬੱਦਲੀ ਸਿਸਟਮ ਵੀ ਪੰਜਾਬ ਦੇ ਵਿੱਚ ਬੀਤੀ ਕੱਲ੍ਹ ਦੇਖਣ ਨੂੰ ਮਿਲਿਆ, ਪਰ ਹੁਣ ਮੌਸਮ ਕਾਫੀ ਜ਼ਿਆਦਾ ਖੁੱਲ੍ਹ ਚੁੱਕਿਆ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਬੱਦਲਬਾਈ ਤੋਂ ਰਹਿਤ ਹੈ, ਕਿਸੇ ਤਰੀਕੇ ਦੀ ਬੱਦਲਬਾਈ ਦਿਖਾਈ ਨਹੀਂ ਦੇ ਰਹੀ। ਤੁਹਾਡੇ ਇਲਾਕੇ ਵਿੱਚ ਦਿਨ ਦੇ ਸਮੇਂ ਕੀ ਹਾਲਾਤ ਸਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਅੱਜ ਰਾਤ ਓਵਰਆਲ ਮੌਸਮ ਦੀ, ਤਾਂ ਕਿਸੇ ਤਰੀਕੇ ਦੇ ਵੀ ਬੱਦਲੀ ਸਿਸਟਮ ਨਾ ਹੋਣ ਦੇ ਕਾਰਨ ਸਾਨੂੰ ਇਹੀ ਜਾਪ ਰਿਹਾ ਕਿ ਮੌਸਮ ਕਲੀਅਰ ਹੈ, ਬੱਦਲਵਾਈ ਤੋਂ ਰਹਿਤ ਹੈ ਅਤੇ ਚੰਗੀ ਜਿਹੜੀ ਇੱਕ ਤਰੀਕੇ ਨਾਲ ਖੁੱਲ੍ਹਿਆ ਹੋਇਆ ਮੌਸਮ ਦਿਖਾਈ ਦੇ ਰਿਹਾ। ਦਿਨ ਦੇ ਸਮੇਂ ਧੁੱਪ ਵੀ ਠੀਕ ਠਾਕ ਲੱਗੀ ਹੈ। ਦਿਨ ਦੇ ਐਵਰੇਜ ਤਾਪਮਾਨ 17 ਤੋਂ ਲੈ ਕੇ 20 ਡਿਗਰੀ ਦੇ ਵਿਚਕਾਰ ਸੀ, ਜਿਸ ਦੇ ਨਾਲ ਅੱਜ ਰਾਤ ਦੇ ਤਾਪਮਾਨ ਵੀ ਸਾਨੂੰ 7-8 ਡਿਗਰੀ ਦੇ ਵਿਚਕਾਰ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਾਂ, ਬੇਸ਼ੱਕ ਹੁਣ ਥੋੜ੍ਹੀ ਜਿਹੀ ਦਿਨ ਦਾ ਮੌਸਮ ਦੇ ਵਿਚਕਾਰ ਅਤੇ ਰਾਤ ਦੇ ਮੌਸਮ ਦੇ ਵਿਚਕਾਰ ਅੰਤਰ ਆਉਣਾ ਸ਼ੁਰੂ ਹੋ ਚੁੱਕਿਆ। ਅੱਜ ਰਾਤ ਪਰ ਇੰਨੀ ਜ਼ਿਆਦਾ ਗਰਮੈਸ਼ ਨਹੀਂ ਦਿਖਾਈ ਦੇਵੇਗੀ, ਥੋੜ੍ਹੀ ਬਹੁਤੀ ਠੰਡ ਦੇ ਹਾਲਾਤ ਰਹਿਣਗੇ, ਕਿਉਂਕਿ ਪੱਛਮੀ ਹਵਾ ਦੀ ਪੰਜਾਬ ਦੇ ਵਿੱਚ ਵਾਪਸੀ ਹੋਈ ਹੈ। ਜੋ ਕੱਲ੍ਹ ਪੂਰਬ ਦੀ ਹਵਾ ਚੱਲ ਰਹੀ ਸੀ, ਉਹ ਮੁੜ ਕੇ ਹੁਣ ਪੱਛਮ ਦੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਨਾਲ ਹਾਲਾਤ ਇਹ ਬਣੇ ਨੇ ਕਿ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਹੁਣ ਸਾਨੂੰ ਰਾਤ ਦੇ ਸਮੇਂ ਠੰਡ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਕੋਈ ਵੱਡੇ ਚੇਂਜ ਨਹੀਂ ਹਨ <clears throat> ਮੌਸਮ ਦੇ ਵਿਚਕਾਰ, ਜਿਸ ਤੋਂ ਆਪਾਂ ਕਹਿ ਸਕੀਏ ਕਿ ਮੀਂਹ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਦੇ ਅਲਰਟ ਵੀ ਲਗਾਤਾਰ ਇਹੀ ਦੱਸ ਰਹੇ ਨੇ ਕਿ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। 30 ਤਰੀਕ ਨੂੰ ਜੋ ਮੀਂਹ ਦੀ ਗਤੀਵਿਧੀਆਂ ਸਨ, ਉਹ ਹੁਣ ਥੋੜ੍ਹੀ ਬਹੁਤੀ ਪੱਛਮੀ ਹਵਾ ਚੱਲਣ ਦੇ ਕਾਰਨ 1 ਤਰੀਕ ਤੱਕ ਪਹੁੰਚ ਗਈਆਂ ਨੇ। ਹੁਣ 1 ਤਰੀਕ ਦੇ ਨੇੜੇ ਤੇੜੇ ਸਾਨੂੰ ਸਿਸਟਮ ਦੁਬਾਰਾ ਤੋਂ ਪਹਾੜੀ ਖੇਤਰਾਂ ਵੱਲੋਂ ਪੰਜਾਬ ਵੱਲ ਆਉਂਦੇ ਦਿਖਾਈ ਦੇਣਗੇ, ਜਿਸ ਦੇ ਨਾਲ ਪੰਜਾਬ ਦੇ ਹਾਲਾਤ ਥੋੜ੍ਹੇ ਜਿਹੇ ਕਹਿ ਦਈਏ ਤਾਂ ਠੰਡ ਵਾਲੇ ਜਾਂ ਮੀਂਹ ਵਾਲੇ ਹੁੰਦੇ ਪਹਿਲੀ ਤਰੀਕ ਨੂੰ ਦਿਖਾਈ ਦੇ ਰਹੇ ਨੇ। ਅੱਜ ਰਾਤ ਓਵਰਆਲ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੱਛਮੀ ਹਵਾ ਚੱਲੇਗੀ, ਤਾਪਮਾਨ 7-8 ਡਿਗਰੀ ਤੱਕ ਰਹਿਣਗੇ ਅਤੇ ਮੌਸਮ ਜ਼ਿਆਦਾਤਰ ਕਲੀਅਰ ਹੀ ਬਣਿਆ ਰਹੇਗਾ। ਧੁੰਦ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਹਨ। ਬਾਕੀ ਅਗਲੀ ਅਪਡੇਟ ਜੋ ਵੀ ਹੋਵੇਗੀ, ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।